ਬਹੁਤ ਹੀ ਸਤਕਾਰਯੋਗ ਅੱਜ ਦੇ ਇਸ ਇਕੱਠ ਵਿੱਚ ਬੈਠੇ ਪੈਣੋ ਤੇ ਭਰਾਵੋ ਨੌਜਵਾਨ ਬੱਚਿਓ ਸਭ ਤੋਂ ਪਹਿਲਾਂ ਫਤਿਹ ਆਜ਼ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਜਦੋਂ ਮੈਂ ਤੁਹਾਡੇ ਵਿੱਚ ਆਉਣਾ ਅਕਾਲ ਪੁਰਖ ਅੱਗੇ ਇੱਕ ਹੋਰ ਅਰਦਾਸ ਹੁੰਦੀ ਹੈ ਵੀ ਤੁਹਾਡੇ ਚਰਨਾਂ ਦੀ ਧੂੜ ਛੋ ਕੇ ਆਪਣੀ ਜ਼ਿੰਮੇਵਾਰੀ ਦਾ ਹੋਰ ਅਹਿਸਾਸ ਕਰ ਸਕਾਂ ਵਾਹਿਗੁਰੂ ਸਮਤ ਬਖਸ਼ੇ ਜੋ ਤੁਸੀਂ ਆਸਾਂ ਇਸ ਅੰਦੋਲਨ ਤੋਂ ਲਾਈਆਂ ਨੇ ਇਹ ਆ ਸਾਡੇ ਕੋਲੋਂ ਉਹਦੀ ਵਕਾਲਤ ਕਰਨ ਦੀ ਜ਼ਿੰਮੇਵਾਰੀ ਸਾਡੇ ਤੇ ਪਾਈ ਹੈ ਵਾਇਗੁਰੂ ਮੇਰ ਕਰੇ ਤੁਹਾਡੀਆਂ ਸ਼ੁਭਿਚਾਵਾਾਂ ਹੋਣ ਅਸੀਂ ਉਹਦੇ ਚ ਸਫਲ ਹੋ ਸਕੀਏ ਇਸ ਲਈ ਮੇਰੇ ਲਈ ਤੁਹਾਡੇ ਚਰਨਾਂ ਦੀ ਛੋਹ ਕਿਸੇ ਤਰ੍ਹਾਂ ਵੀ ਕਿਸੇ ਤੀਰਥ ਸਥਾਨ ਤੋਂ ਘੱਟ ਨਹੀਂ 30 ਤਾਰੀਖ ਨੂੰ ਜਦੋਂ ਅਸੀਂ ਮੰਤਰੀਆਂ ਦੇ ਨਾਲ ਚਰਚਾ ਕਰ ਰਹੇ ਸੀ ਚਰਚਾ ਕਰਨ ਤੋਂ ਪਹਿਲਾਂ ਮੈਂ ਉਹਨਾਂ ਨੂੰ ਇੱਕ ਗੱਲ ਕਹੀ ਵੀ ਸਾਡੇ ਕਿਸਾਨ ਜਿਹੜੇ ਸ਼ਹੀਦ ਹੋਏ ਨੇ ਇਹਨਾਂ ਨੂੰ ਸ਼ਰਧਾਂਜਲੀ ਦੇ ਕੇ ਮੀਟਿੰਗ ਸ਼ੁਰੂ ਕੀਤੀ ਜਾਏ ਬਹੁਤ ਕਸ਼ਟ ਹੋਇਆ ਜਦੋਂ ਖੇਤੀ ਮੰਤਰੀ ਨੇ ਸ਼ਰਧਾਂਜਲੀ ਦਿੰਦਿਆਂ ਸ਼ਬਦ ਵਰਤੇ ਜਿਹੜੇ ਕਿਸਾਨ ਹਤਾਖਤ ਹੋਏ ਨੇ ਮੈਂ ਰਿਐਕਟ ਵੀ ਕੀਤਾ ਐਸ ਵਾਰੀ ਜਦੋਂ 4 ਤਾਰੀਖ ਨੂੰ ਮੀਟਿੰਗ ਹੋਈ ਉਸ ਦਿਨ ਅਸੀਂ ਸਰਕਾਰ ਨੂੰ ਮੌਕਾ ਨਹੀਂ ਦਿੱਤਾ ਮੈਂ ਆਪਣੇ ਸਾਥੀਆਂ ਨੂੰ ਕਹਿ ਕੇ ਗਿਆ ਸੀ ਵੀ ਅੱਜ ਪਹਿਲਾਂ ਅਸੀਂ ਸ਼ਰਧਾਂਜਲੀ ਦੇਾਂਗੇ ਦੇਖਾਂਗੇ ਸਰਕਾਰ ਦੇ ਮੰਤਰੀ ਉੱਠ ਕੇ ਸ਼ਰਧਾਂਜਲੀ ਦਿੰਦੇ ਨੇ ਕਿ ਨਹੀਂ ਜਿਉਂ ਹੀ ਮੀਟਿੰਗ ਸ਼ੁਰੂ ਹੋਈ ਮੈਂ ਪਹਿਲਾ ਸਵਾਲ ਇਹ ਕੀਤਾ ਵੀ ਸਾਡੇ 70 ਦੇ ਕਰੀਬ ਕਿਸਾਨ ਸ਼ਹੀਦ ਹੋ ਗਏ ਨੇ ਅਸੀਂ ਮੀਟਿੰਗ ਸ਼ੁਰੂ ਕਰਨ ਤੋਂ ਪਹਿਲਾਂ 2 ਮਿੰਟ ਮੌਨਟਾਰਨ ਕਰਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਾਂਗੇ ਜਿਉਂ ਹੀ ਅਸੀਂ ਖੜੇ ਹੋਏ ਉਹਨਾਂ ਦੀ ਮਜਬੂਰੀ ਸੀ ਉਹਨਾਂ ਨੂੰ ਵੀ ਖੜੇ ਹੋ ਕੇ ਸ਼ਰਧਾਂਜਲੀ ਭੇਟ ਕਰਨੀ ਪਈ ਪਰ ਮੈਂ ਜਦੋਂ ਇੱਥੇ ਆਉਣਾ ਇੱਥੇ ਆ ਕੇ ਇੱਕ ਹਰ ਵਾਰੀ ਨਵਾਂ ਅਹਿਸਾਸ ਹੁੰਦਾ ਮੈਂ ਕੁਝ ਗੱਲਾਂ ਤੁਹਾਨੂੰ ਵੀ ਕਹਿ ਕੇ ਜਾਣਾ ਔਰ ਆਪਣੇ ਬੱਚਿਆਂ ਨੂੰ ਵੀ ਕਹਿ ਕੇ ਜਾਣਾ ਯਾਦ ਰੱਖਿਓ ਇਹ ਅੰਦੋਲਨ ਅੱਜ ਇੱਥੇ ਤੱਕ ਸੀਮਤ ਨਹੀਂ ਸਾਰੀ ਦੁਨੀਆ ਦਾ ਅੰਦੋਲਨ ਹੋ ਗਿਆ ਹੈ ਅੱਜ ਵਿਦੇਸ਼ਾਂ ਵਿੱਚ ਬੈਠੇ ਅਫਰੀਕਾ ਵਰਗੇ ਦੇਸ਼ਾਂ 'ਚ ਬੈਠੇ ਕਿਸਾਨ ਜਿੱਥੇ ਤੁਹਾਡੇ ਵਾਂਗੂ ਛੋਟੀਆਂ-ਛੋਟੀਆਂ ਛੋਟੇ-ਛੋਟੇ ਟੁਕੜੇ ਨੇ ਜ਼ਮੀਨ ਦੇ ਉਹ ਵੀ ਇਹ ਸੋਚਣ ਲੱਗੇ ਨੇ ਕਿ ਜੇ ਹਿੰਦੁਸਤਾਨ ਦਾ ਕਿਸਾਨ ਸਰਕਾਰੀ ਜ਼ਬਰ ਦੇ ਖਿਲਾਫ ਖੜਾ ਹੋਇਆ ਹੈ ਤਾਂ ਸਾਨੂੰ ਵੀ ਇੱਥੇ ਕੁਝ ਕਰਨਾ ਚਾਹੀਦਾ ਹੈ। ਉੱਥੇ ਵੀ ਅੰਦੋਲਨ ਦਾ ਮੁੱਢ ਵੱਜ ਗਿਆ ਹੈ। ਦੁਨੀਆ ਭਰ ਵਿੱਚ ਜਿੱਥੇ ਤੁਸੀਂ ਬੈਠੇ ਹੋ ਹਿੰਦੁਸਤਾਨੀ ਕੋਈ ਕਿਤੇ ਬੈਠਾ ਹੈ ਉਹਨੇ ਆਪੋ ਆਪਣੇ ਦੇਸ਼ ਦੀਆਂ ਸਰਕਾਰਾਂ ਦੇ ਉੱਤੇ ਦਬਾਅ ਬਣਾਇਆ ਹੈ। ਇਹਦਾ ਨਤੀਜਾ ਹੈ ਅੱਜ ਦੁਨੀਆ ਦੀਆਂ 5-6 ਦੇਸ਼ਾਂ ਦੀ ਪਾਰਲੀਮੈਂਟ ਦੇ ਵਿੱਚ ਤੁਹਾਡੇ ਮੁੱਦੇ ਤੇ ਬਹਿਸ ਹੋ ਚੁੱਕੀ ਹੈ। ਔਰ ਇਹਦਾ ਹੀ ਸਿੱਟਾ ਹੈ। ਭਈ ਬਹੁਤ ਸਾਰੇ ਦੇਸ਼ਾਂ ਦੇ ਐਮਪੀਜ਼ ਆਪੋ ਆਪਣੀਆਂ ਸਰਕਾਰਾਂ ਨੂੰ ਲਿਖ ਕੇ ਦੇ ਚੁੱਕੇ ਨੇ। ਭਈ ਭਾਰਤ ਸਰਕਾਰ ਨੂੰ ਕਿਸਾਨਾਂ ਉੱਤੇ ਜ਼ੁਲਮ ਕਰਨ ਤੋਂ ਰੋਕਿਆ ਜਾਵੇ। ਇਹ ਤੁਹਾਡੇ ਅੰਦੋਲਨ ਦਾ ਤੁਹਾਡੇ ਦਬਾਅ ਦਾ ਸਿੱਟਾ ਹੈ। ਇਹਦਾ ਹੀ ਨਤੀਜਾ ਹੈ। ਇੰਗਲੈਂਡ ਦਾ ਪ੍ਰਧਾਨ ਮੰਤਰੀ 26 ਜਨਵਰੀ ਨੂੰ ਮੁੱਖ ਮਹਿਮਾਨ ਬਣ ਕੇ ਇੱਥੇ ਨਹੀਂ ਆ ਰਿਹਾ ਉਹਨੇ ਕਿਹਾ ਭਾਵੇਂ ਬਹਾਨਾ ਲਾਇਆ ਵੀ ਉਥੇ ਅਮਰੀਕਾ ਇੰਗਲੈਂਡ ਦੇ ਵਿੱਚ ਕਰੋਨਾ ਦੀ ਬਿਮਾਰੀ ਫੇਰ ਫੈਲੀ ਹੈ ਪਰ ਨਾਲ ਉਹਦੇ ਇਹ ਵੀ ਕਿਹਾ ਭਈ ਮੈਨੂੰ ਪਤਾ ਲੱਗਿਆ ਹੈ ਤੁਹਾਡੇ ਦੇਸ਼ ਵਿੱਚ ਤੁਸੀਂ ਕਿਸਾਨਾਂ ਨਾਲ ਜ਼ਿਆਦਤੀ ਕਰ ਰਹੇ ਹੋ ਇਸ ਕਰਕੇ ਮੈਂ ਨਹੀਂ ਆ ਰਿਹਾ ਇਹ ਕੋਈ ਛੋਟੀਆਂ ਗੱਲਾਂ ਨਹੀਂ ਇਦੇ ਨਾਲ ਹੀ ਮੈਂ ਤੁਹਾਨੂੰ ਇੱਕ ਯਕੀਨ ਦਿਵਾਉਣਾ ਚਾਹਨਾ ਮਿੱਤਰੋ ਜੰਗ ਜਿੱਤੀ ਹੋਈ ਹੈ بار بار ਸਾਬਤ ਕਰ ਚੁੱਕੇ ਆ ਤੁਹਾਡਾ ਕੇਸ ਸਰਕਾਰ ਕੋਲ ਕਿਸੇ ਗੱਲ ਦਾ ਜਵਾਬ ਨਹੀਂ ਅਸੀਂ ਉਹਨਾਂ ਨੂੰ ਚੂਹ ਨਹੀਂ ਕਰਨ ਦਿੰਦੇ ਜਦੋਂ ਅੱਗੇ ਬੋਲਦੇ ਨੇ ਤੜਕ ਅਸੀਂ ਉਹਨਾਂ ਨੂੰ ਘੇਰਦੇ ਆ ਸਰਕਾਰ ਝੂਠੀ ਪਹਿ ਚੁੱਕੀ ਹੈ ਪਰ ਨਾਲ ਹੀ ਸਾਨੂੰ ਇਹ ਵੀ ਅਹਿਸਾਸ ਹੋਣਾ ਚਾਹੀਦਾ ਹੈ ਜਦੋਂ ਅਖੀਰ ਤੇ ਪਹੁੰਚਿਆ ਹੋਵੇ ਅੰਦੋਲਨ ਸਿਖਰ ਤੇ ਪਹੁੰਚਿਆ ਹੋਵੇ ਜਿਸ ਅੰਦੋਲਨ ਵੱਲ ਸਾਰੀ ਦੁਨੀਆ ਦੀਆਂ ਨਿਗਾਹਾਂ ਹੋਣ ਜਿਸ ਅੰਦੋਲਨ ਨੇ ਦੁਨੀਆ ਲਈ ਨਵਾਂ ਇਤਿਹਾਸ ਸਿਰਜਿਆ ਹੋਵੇ ਐਡਾ ਲੰਮਾ ਅੰਦੋਲਨ ਸ਼ਾਂਤਮਈ ਰਿਹਾ ਹੋਵੇ ਪੱਤਾ ਵੀ ਨਾ ਤੋੜਿਆ ਹੋਵੇ ਉਸ ਅੰਦੋਲਨ ਵਿੱਚ ਕੁੱਦੇ ਹੋਏ ਯੋਧਿਆਂ ਦਾ ਇੱਕ ਇਹ ਵੀ ਫਰਜ਼ ਬਣਦਾ ਹੈ ਉਹ ਆਪੋ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰਨ ਜਿਹੜਾ ਮੁੱਢਲਾ ਖਾਸ ਹੈ ਇਸ ਅੰਦੋਲਨ ਦੀ ਕਾਮਯਾਬੀ ਦਾ ਉਹ ਤੁਹਾਡਾ ਸ਼ਾਂਤਮਈ ਰਹਿਣਾ ਤੁਹਾਡੇ ਸ਼ਾਂਤਮਈ ਰਹਿਣ ਕਰਕੇ ਅੰਦੋਲਨ ਇੱਥੇ ਪੁੱਜਿਆ ਨਹੀਂ ਸਰਕਾਰਾਂ ਅੰਦੋਲਨ ਨੂੰ ਜ਼ਬਰਦਸਤੀ ਕਰਕੇ ਉਠਾ ਦਿਆ ਕਰਦੀਆਂ ਤਾਂ ਅੱਜ ਸੁਪਰੀਮ ਕੋਰਟ ਵਿੱਚ ਵੀ ਕੇਸ ਲੱਗਿਆ ਹੈ ਕੇਸ ਸਰਕਾਰ ਨੇ ਪਾਇਆ ਅਸੀਂ ਨਹੀਂ ਪਾਇਆ ਧੱਕੇ ਨਾਲ ਸਾਨੂੰ ਉਹਦੇ ਵਿੱਚ ਪਾਰਟੀ ਬਣਾਇਆ ਹੈ ਅਸੀਂ ਆਪਣੇ ਵਕੀਲਾਂ ਨੂੰ ਕਹਿ ਦਿੱਤਾ ਭਈ ਸਾਡੇ ਵੱਲੋਂ ਪੇਸ਼ ਹੋ ਕੇ ਸੁਪਰੀਮ ਕੋਰਟ ਨੂੰ ਆਖੋ ਭਈ ਅਸੀਂ ਇਹ ਕੇਸ ਨਹੀਂ ਪਾਇਆ ਅਸੀਂ ਇਹਦੇ ਵਿੱਚ ਪਾਰਟੀ ਧੱਕੇ ਨਾਲ ਬਣਾਏ ਗਏ ਆ ਅਸੀਂ ਆਪਣੇ ਆਪ ਨੂੰ ਇੰਪਲੀਡ ਨਹੀਂ ਕਰਨਾ ਔਰ ਇਹਦੇ ਵਿੱਚ ਜਿਹੜੇ ਕੇਸ ਅੱਜ ਲੱਗੇ ਨੇ ਉਹਨਾਂ 'ਚ ਪ੍ਰੇਅਰ ਇਹ ਸੀ ਭਈ ਸਾਨੂੰ ਇਥੋਂ ਉਠਾ ਦਿੱਤਾ ਜਾਏ ਸੁਪਰੀਮ ਕੋਰਟ ਪਹਿਲਾਂ ਹੀ ਕਹਿ ਚੁੱਕੀ ਆ ਸਰਕਾਰ ਨੇ ਭਈ ਜਿਹੜੇ ਲੋਕ ਸ਼ਾਂਤਮਈ ਤਰੀਕੇ ਨਾਲ ਆਏ ਨੇ ਇੱਥੇ ਸ਼ਾਂਤਮਈ ਬੈਠੇ ਨੇ ਤੁਹਾਨੂੰ ਕੋਈ ਅਧਿਕਾਰ ਨਹੀਂ ਉਹਨਾਂ ਦੇ ਖਿਲਾਫ ਪੁਲਿਸ ਬਲ ਇਸਤੇਮਾਲ ਕਰਨ ਦਾ ਤੋਂ ਸਰਕਾਰ ਨੂੰ ਜੋ ਸੁਪਰੀਮ ਕੋਰਟ ਨੇ ਕਹਿਣਾ ਸੀ ਕਹਿ ਦਿੱਤਾ ਇਸ ਤੋਂ ਅੱਗੇ ਜਾਣ ਲਈ ਕੋਈ ਲਾ ਪੁਆਇੰਟ ਡਿਸਕਸ ਕਰਨ ਲਈ ਸੁਪਰੀਮ ਕੋਰਟ ਅੱਗੇ ਨਾ ਵਧੇ ਕਿਉਂਕਿ ਸਾਨੂੰ ਪਤਾ ਹੈ ਜੇ ਸੁਪਰੀਮ ਕੋਰਟ ਅੱਗੇ ਵੱਧਦੀ ਹੈ ਤਾਂ ਮਾਮਲਾ ਕਈ ਸਾਲ ਲਈ ਲਟਕ ਜਾਏਗਾ ਔਰ 19 ਸਾਲਾਂ ਚ ਸਾਡਾ ਕਹਣ ਪਾ ਦੇਣਗੇ ਅਸੀਂ ਕਹਿ ਦਿੰਦਾ ਵਕੀਲਾਂ ਨੂੰ ਵੀ ਜੇ ਸੁਪਰੀਮ ਕੋਰਟ ਡਾਖੇ ਕਿ ਸਾਡਾ ਹੁਕਮ ਨਾ ਮੰਨਣ ਤੇ ਜੇਲ੍ਹ ਜਾਣਾ ਪਊ ਅਸੀਂ ਕਹਿ ਦਿੰਦਾ ਅਸੀਂ ਜੇਲ੍ਹ ਜਾਵਾਂਗੇ ਸਾਰੇ ਲੀਡਰ ਜੇਲ੍ਹ ਜਾਣਗੇ ਪਰ ਅਸੀਂ ਸੁਪਰੀਮ ਕੋਰਟ ਦਾ ਇਹੋ ਜਿਹਾ ਕੋਈ ਹੁਕਮ ਨਹੀਂ ਮੰਨਾਂਗੇ ਜਿਹੜਾ ਇਹਨਾਂ ਪਟੀਸ਼ਨਾਂ ਵਿੱਚ ਪ੍ਰੇਅਰ ਪਟੀਸ਼ਨ ਪਾਉਣ ਵਾਲਿਆਂ ਨੇ ਨਹੀਂ ਕੀਤੀ ਸਰਕਾਰ ਸਰਕਾਰ ਸੁਪਰੀਮ ਕੋਰਟ ਵੱਲ ਵੱਧ ਰਹੀ ਹੈ ਉਹਨਾਂ ਨੂੰ ਕੋਈ ਰਸਤਾ ਨਹੀਂ ਦਿੰਦਾ ਉਹਨਾਂ ਨੂੰ ਪਤਾ ਹੈ ਵੀ ਅਸੀਂ ਕਾਨੂੰਨ ਗਲਤ ਬਣਾਏ ਨੇ ਅਸੀਂ ਸਿੱਧ ਕਰ ਚੁੱਕੇ ਹਾਂ ਵੀ ਇਹ ਗੈਰ ਸੰਵਿਧਾਨਕ ਨੇ ਸੰਵਿਧਾਨ ਦੀ ਉਲੰਘਣਾ ਕੀਤੀ ਗਈ ਹੈ ਬਹੁਤ ਸਾਰੇ ਲੋਕ ਸਾਨੂੰ ਬਾਹਰੋਂ ਵੀ ਟੈਲੀਫੋਨ ਕਰਦੇ ਨੇ ਸਰਕਾਰ ਦੇ ਬੰਦੇ ਬਹੁਤ ਇੱਧਰ ਉੱਧਰ ਤੁਰੇ ਫਿਰਦੇ ਨੇ ਇੱਕ ਸੋਚੇ ਛੱਡਦੇ ਭਈ ਲਓ ਜੀ ਸਰਕਾਰ ਤੁਹਾਡੀ ਜਿੰਨੀਆਂ ਕਾਨੂੰਨ ਵਿੱਚ ਖਾਮੀਆਂ ਨੇ ਸਾਰੀਆਂ ਦੂਰ ਕਰਨ ਲਈ ਤਿਆਰ ਹੈ ਤੇ ਫੇਰ ਤੁਸੀਂ ਮੰਨ ਕਿਉਂ ਨਹੀਂ ਲੈਂਦੇ ਸਾਡਾ ਕਹਿਣਾ ਹੈ ਬਈ ਗੱਲ ਸਿਹੇ ਦੀ ਨਹੀਂ ਗੱਲ ਪੈਸੇ ਦੀ ਹੈ ਜੇ ਅੱਜ ਸਰਕਾਰ ਨੇ ਖੇਤੀ ਖੇਤਰ ਵਿੱਚ ਇਹ ਕਾਨੂੰਨ ਬਣਾ ਕੇ ਦਖਲ ਦਿੱਤਾ ਹੈ ਖੇਤੀ ਖੇਤਰ ਰਾਜਾਂ ਦਾ ਵਿਸ਼ਾ ਹੈ ਇਹਦੇ ਵਿੱਚ ਕੇਂਦਰ ਸਰਕਾਰ ਦਖਲ ਦੇ ਨਹੀਂ ਸਕਦੀ ਸੰਵਿਧਾਨ ਲਿਖਣ ਵਾਲੇ ਐਡੇ ਮੂਰਖ ਨਹੀਂ ਸਨ ਇਹ ਫੈਡਰਲ ਸਿਸਟਮ ਹੈ ਇਸ ਦੇਸ਼ ਵਿੱਚ ਇਹਨੂੰ ਫੈਡਰਲ ਸਿਸਟਮ ਨੂੰ ਤੋੜਿਆ ਨਹੀਂ ਜਾ ਸਕਦਾ ਤੇ ਅਸੀਂ ਫੇਰ ਇੱਕ ਕਾਨੂੰਨ ਢੇਡੇ ਢੰਗ ਨਾਲ ਮੰਨ ਕੇ ਅਸੀਂ ਕੇਂਦਰ ਸਰਕਾਰ ਨੂੰ ਇਹ ਆਗਿਆ ਕਿਉਂ ਦਈਏ ਕਿ ਉਹ ਫੇਰ ਮੂੜ-ਮੂੜ ਖੇਤੀ ਖੇਤਰ ਵਿੱਚ ਦਖਲ ਦੇਵੇ ਔਰ ਸਾਨੂੰ ਬਰਬਾਦ ਕਰੇ ਅਸੀਂ ਇਹ ਮੰਨਣ ਲਈ ਤਿਆਰ ਨਹੀਂ ਬੜਾ ਸਿੱਧਾ ਤੇ ਸਪਸ਼ਟ ਜਵਾਬ ਹੈ ਕਈ ਵਾਰੀ ਉਹਨਾਂ ਨੇ ਕਿਹਾ ਜੀ ਤੁਹਾਡੀਆਂ ਸੂਬਿਆਂ ਦੀਆਂ ਸਰਕਾਰਾਂ ਵੀ ਕਾਨੂੰਨ ਬਣਾਉਂਦੀਆਂ ਸਾਡਾ ਉਹਨਾਂ ਨੂੰ ਬੜਾ ਸਾਫ਼ ਕਹਿਣਾ ਹੈ ਵੀ ਸੂਬਿਆਂ ਦੇ ਬੇਸ਼ੇ ਵਿੱਚ ਸੂਬਿਆਂ ਦੀਆਂ ਸਰਕਾਰਾਂ ਨੂੰ ਅਧਿਕਾਰ ਹੈ ਜੋ ਮਰਜ਼ੀ ਕਾਨੂੰਨ ਬਣਾਉਣ ਉਹਦੇ ਲਈ ਅਸੀਂ ਵੱਖਰਾ ਲੜਾਂਗੇ ਪਰ ਤੁਹਾਨੂੰ ਤਾਂ ਅਧਿਕਾਰ ਹੀ ਨਹੀਂ ਤੁਸੀਂ ਇਸ ਖੇਤਰ ਵਿੱਚ ਦਖਲ ਹੀ ਕਿਉਂ ਦਿੱਤਾ ਲੜਾਈ ਅੱਜ ਇੱਥੇ ਖੜੀ ਹੈ ਉਹਨਾਂ ਕੋਲ ਇਸ ਗੱਲ ਦਾ ਕੋਈ ਜਵਾਬ ਨਹੀਂ ਔਰ ਸਾਰੇ ਦੇਸ਼ ਦਾ ਕਿਸਾਨ ਅੱਜ ਇਸ ਗੱਲ ਉੱਤੇ ਇੱਕ ਮੁਠੋ ਹੋ ਗਿਆ ਸਰਕਾਰ ਜਿਹੜੀ ਕਿਸੇ ਵੇਲੇ ਸਾਨੂੰ ਕਹਿੰਦੀ ਸੀ ਇਹ ਸਿਰਫ ਪੰਜਾਬ ਦੇ ਕਿਸਾਨਾਂ ਦਾ ਅੰਦੋਲਨ ਹੈ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਪੰਜਾਬ ਇੱਕ ਧੁਰਾ ਹੈ ਪੰਜਾਬੀਆਂ ਦੀ ਇੱਕ ਵੱਖਰੀ ਪਛਾਣ ਹੈ ਮੈਂ ਤਾਂ ਇੱਥੋਂ ਤੱਕ ਜਾਵਾਂਗਾ ਜੇ ਇਤਿਹਾਸ ਨੂੰ ਫਰੋਲੀਏ ਪੰਜਾਬੀ ਉਹ ਪਤਾ ਨਹੀਂ ਅਕਾਲ ਪੁਰਖ ਨੇ ਤੁਹਾਡੇ ਕਰਮਾਂ ਵਿੱਚ ਕੀ ਲਿਖ ਕੇ ਭੇਜਿਆ ਜਦੋਂ ਦੁਨੀਆ ਦੀ ਕੋਈ ਲੜਾਈ ਹੁੰਦੀ ਹੈ ਤਾਂ ਤੁਸੀਂ ਮੋਰੀ ਹੋ ਕੇ ਲੜਦੇ ਹੋ ਮੁਗਲਾਂ ਦੇ ਵੇਲੇ ਮੁਗਲਾਂ ਨੇ ਜਦੋਂ ਲੁੱਟਾਂ ਖੋਹਾਂ ਕੀਤੀਆਂ ਧੀਆਂ ਪੈਣਾ ਨੂੰ ਇਥੋਂ ਲੁੱਟ ਕੇ ਨਾਲ ਲੈ ਜਾਂਦਾ ਰਿਹਾ ਤਾਂ ਤੁਹਾਡੇ ਪੂਰਵਜਾਂ ਨੇ ਉਹਨਾਂ ਨੂੰ ਘੇਰ-ਘੇਰ ਕੇ ਲੁੱਟਿਆ ਮਾਲ ਵੀ ਵਾਪਸ ਕਰਾਇਆ ਧੀਆਂ ਪੈਣਾ ਘਰੋ ਘਰ ਹੀ ਪਹੁੰਚਾਈਆਂ ਇਹ ਲੜਾਈ ਵੀ ਤੁਸੀਂ ਲੜੀ ਆਜ਼ਾਦੀ ਦੀ ਲੜਾਈ ਵਿੱਚ 92% ਦੀ ਲੋਕ ਫਾਂਸੀ ਚੜੇ ਤਾਂ ਤੁਹਾਡੇ ਪੰਜਾਬੀ ਚੜੇ ਗੁਜਰਾਤੀ ਇੱਕ ਵੀ ਨਹੀਂ ਸੀ ਔਰ ਜਦੋਂ ਦੇਸ਼ ਆਜ਼ਾਦ ਹੋ ਗਿਆ ਇੱਕ ਵਾਰੀ ਫੇਰ ਹਾਲਾਤ ਵਿਗੜੇ ਐਮਰਜੈਂਸੀ ਲੱਗੀ ਪੰਜਾਬ ਤੋਂ ਬਿਨਾਂ ਕਿਸੇ ਨੇ ਚੂਹ ਨਹੀਂ ਕੀਤੀ ਪੰਜਾਬੀ ਲੜਦੇ ਰਹੇ ਅੱਜ ਸਾਰੇ ਦੇਸ਼ ਤੇ ਫੇਰ ਭੀੜ ਬਣੀ ਐ ਇੱਕ ਹਾਕਮ ਆਇਆ ਜਿਹੜਾ ਡਿਕਟੇਟਰ ਬਣਨਾ ਚਾਹੁੰਦਾ ਤੁਸੀਂ ਉਹਦੇ ਖਿਲਾਫ ਲੜਾਈ ਵਿੱਢ ਲਈ ਕੋਈ ਇਹਨੂੰ 41 ਦਿਨ ਦੀ ਲੜਾਈ ਕਹਿੰਦਾ ਪਰ ਮੈਂ ਤਾਂ ਇਹਨੂੰ ਇੱਕ ਸਾਲ ਪੁਰਾਣੀ ਸ਼ੁਰੂ ਹੋਈ ਲੜਾਈ ਮੰਨ ਕੇ ਚੱਲਦਾ ਜਦੋਂ ਮੈਂ ਇਹ ਸਭ ਤੋਂ ਪਹਿਲਾਂ ਸਰਕਾਰ ਨੇ ਜਿਹੜਾ ਰੁਖ ਸੀ ਉਹ ਪਾਪ ਲਿਆ ਸੀ ਔਰ ਕਾਗਜ਼ ਪੱਤਰ ਕੱਢ ਕੇ ਸਾਰੀ ਇੱਥੇ ਦੀ ਪੋਲੀਟੀਕਲ ਲੀਡਰਸ਼ਿਪ ਨੂੰ ਦਿੱਤੇ ਸੀ ਚੰਡੀਗੜ੍ਹ ਚ ਵੀ ਦੇਖੋ ਸਰਕਾਰ ਕਿੱਧਰ ਜਾ ਰਹੀ ਹੈ ਇਕੱਠੇ ਹੋ ਕੇ ਲੜਾਂਗੇ ਤਾਂ ਬਚਾਂਗੇ ਨਹੀਂ ਤਾਂ ਸਾਨੂੰ ਸਾਰਿਆਂ ਨੂੰ ਖਤਮ ਕਰ ਦੇਗੀ ਇਹ ਕੇਂਦਰ ਦੀ ਸਰਕਾਰ ਪੋਲੀਟੀਕਲ ਪਾਰਟੀਆਂ ਸਾਡੇ ਨਾਲ ਉਸ ਵੇਲੇ ਨਹੀਂ ਆਈਆਂ ਜਦੋਂ ਮੌਕਾ ਸੀ ਉਤੇ ਬਾਅਦ ਅਸੀਂ ਕਿਸਾਨ ਜਥੇਬੰਦੀਆਂ ਨੇ ਇਕੱਠੇ ਹੋ ਕੇ ਇਹ ਅੰਦੋਲਨ ਸ਼ੁਰੂ ਕਰ ਦਿੱਤਾ तुसी लगातार रेलवे लाइना बैठे रहे फिर भी आ गए। और तो फैसला कारगर साबित होती अज सियासी पार्टियां अपनी जमीन लभदियां फिर दर मैं तुम्हारू तो कुछ बेनती करनी है बेनती करनी है मोर्चा तो प्रावो जितया होया है। सिर्फ हट धर्मी है सरकार की ਤਰ੍ਹਾਂ ਤਰ੍ਹਾਂ ਦੇ ਛੋਸ਼ੇ ਛੱਡ ਰਹੀ ਹੈ ਸਰਕਾਰ ਮੈਂ ਹਰ ਬਾਰੀ ਤੁਹਾਨੂੰ ਕਹਿਣਾ ਸਭ ਤੋਂ ਵੱਡਾ ਅੱਜ ਤੱਕ ਦੀਆਂ ਸਰਕਾਰਾਂ ਦਾ ਸਭ ਤੋਂ ਖਤਰਨਾਕ ਕਿਸਮ ਦਾ ਆਈਟੀ ਸੈੱਲ ਭਾਜਪਾ ਵਾਲਿਆਂ ਨੇ ਬਣਾਇਆ ਹੋਇਆ ਉਹ ਹਰ ਰੋਜ਼ ਨਵਾਂ ਛੋਸ਼ਾ ਛੱਡਦਾ ਹੈ ਤੁਹਾਡੇ ਖਿਲਾਫ ਪ੍ਰਚਾਰ ਕਰਦਾ ਹੈ ਔਰ ਉਹ ਜਦੋਂ ਤੁਸੀਂ ਇਹ ਲੜਾਈ ਲਈ ਜਿੰਨਾ ਪ੍ਰਚੰਡ ਹੁੰਦੇ ਹੁੰਦੇ ਜਾ ਰਹੇ ਹੋ ਉਹਨਾਂ ਹੀ ਤੁਹਾਡੀ ਲੀਡਰਸ਼ਿਪ ਤੇ ਵੀ ਅਟੈਕ ਕਰਦਾ ਹੈ ਕਿਤੇ ਲੋਕਾਂ 'ਚ ਫੈਲਾ ਰਿਹਾ ਵੀ ਲਓ ਜੀ ਇਹ ਤਾਂ ਲੀਡਰਸ਼ਿਪ बिक ਜਾਏਗੀ ਕਾਕੇ ਲੋਕਾਂ 'ਚ ਇੱਕ ਭਰਮ ਪੈਦਾ ਹੋ ਜਾਏ ਔਰ ਮੈਨੂੰ ਉਹਨਾਂ ਦੀ ਪਰਵਾਹ ਨਹੀਂ ਮੈਨੂੰ ਤੁਹਾਡੀ ਪਰਵਾਹ ਜ਼ਰੂਰ ਹੈ ਮੈਨੂੰ ਇਸ ਗੱਲ ਦੀ ਪਰਵਾਹ ਹੈ ਆਪਣੇ ਸਾਥੀਆਂ ਨੂੰ ਵੀ ਮੈਂ ਕਹਿਣਾ ਅਸੀਂ ਇਸ ਗੱਲ ਦੀ ਪਰਵਾਹ ਕਰਦੇ ਹਾਂ ਭਈ ਤੁਸੀਂ ਡਿਸਪੀਸਪਲਨ ਵਿੱਚ ਰਹੋਗੇ ਕੋਈ મોદી ਆ ਉਹਦਾ ਬਾਪ ਵੀ ਸਾਨੂੰ ਹਰਾ ਨਹੀਂ ਸਕਦਾ ਬਹੁਤ ਦੁੱਖ ਹੁੰਦਾ ਹੈ ਅਸੀਂ ਆਸਤਨ ਹਰ ਰੋਜ਼ ਪੰਜਾਬ ਨੂੰ 2 ਲਾਸ਼ਾਂ ਭੇਜ ਰਹੇ ਹਾਂ 2 ਲਾਸ਼ਾਂ ਆਸਤਨ 2 ਸਾਡੇ ਸਾਥੀ ਰੋਜ਼ ਸਾ ਤੋਂ ਵਿਛੜ ਰਹੇ ਨੇ ਤੇ ਸਾਡੇ ਕੁਝ ਨੌਜਵਾਨ ਬੱਚੇ ਡੈੱਕ ਲਾ ਕੇ ਡੈੱਕ ਵਜਾਉਂਦੇ ਨੇ 2 ਦਿਨਾਂ ਤੋਂ ਮੈਂ ਦੇਖ ਰਿਹਾ ਸਾਡੇ ਕੁਝ ਲੋਕ ਰਾਤ ਨੂੰ ਸ਼ਰਾਬ ਪੀਂਦੇ ਨੇ ਉਹਨਾਂ ਦੀਆਂ ਅਰਥੀਆਂ ਤੇ ਸ਼ਰਾਬ ਪੀਂਦੇ ਹੋ ਮੈਨੂੰ ਦੱਸਿਓ ਅਸੀਂ ਕਿੱਥੇ ਖੜੇ ਆ ਉਹ ਐਡੇ ਵੱਡੇ ਇਮਤਿਹਾਨ ਚ ਹੋਈ ਏ ਕਿੱਡਾ ਵੱਡਾ ਅਕਾਲਪੁਰਖ ਨੇ ਤੁਹਾਡੇ ਤੇ ਜ਼ਿੰਮੇਵਾਰੀ ਪਾਈ ਹੋਵੇ ਸਾਰੀ ਦੁਨੀਆ ਤੁਹਾਡੇ ਵੱਲ ਦੇਖਦੀ ਹੋਵੇ ਉਹ ਫਿਰ ਰਾਤ ਨੂੰ ਸ਼ਰਾਬ ਪੀਓ ਤੁਹਾਡੇ ਵਿੱਚੋਂ ਕੁਝ ਲੋਕ ਚਾਹੇ ਕਿ ਸਰਕਾਰ ਭਲਾਏ ਚਾਹੇ ਕੋਈ ਭਲਾਏ ਇਹ ਕਿੱਥੋਂ ਦਾ ਨਿਆਇ ਏ ਕੀ ਜਿਹੜੇ ਸਾਡੇ ਚੋਂ ਵਿਛੜ ਰਹੇ ਨੇ ਉਹਨਾਂ ਨੂੰ ਸ਼ਰਧਾਂਜਲੀ ਇਸ ਤਰ੍ਹਾਂ ਦਿੱਤੀ ਜਾਂਦੀ ਹੈ ਸਾਡੇ ਬੱਚੇ ਕੁਝ ਹਰਿਆਣੇ ਚੋਂ ਆ ਜਾਂਦੇ ਨੇ ਕੁਝ ਇੱਥੇ ਤੇ ਰਲ ਜਾਂਦੇ ਨੇ ਇੱਥੇ ਟਰੈਕਟਰ ਘਮਾਉਂਦੇ ਡੱਕ ਵਜਾਉਂਦੇ ਪਤਾ ਨਹੀਂ ਕੀ ਕੁਝ ਕਰਦੇ ਫਿਰਦੇ ਨੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਉਹ ਪਿਆਰੇ ਬੱਚਿਓ ਓਏ ਤੁਸੀਂ ਮਸਾਂ ਕਲੰਕ ਲਾਇਆ ਹੈ ਜਿਹੜਾ ਪੰਜਾਬ ਦੀ ਜਵਾਨੀ ਤੇ ਕਲੰਕ ਲਾਇਆ ਹੋਇਆ ਸੀ ਪੋਲੀਟੀਕਲ ਲੋਕਾਂ ਨੇ ਤੁਸੀਂ ਮਸਾਂ ਲਾਇਆ ਓਏ ਇੱਥੇ ਨਵਾਂ ਕਲੰਕ ਨਾ ਖੜ ਕੇ ਜਾਇਓ ਤੁਸੀਂ ਕੁਰਬਾਨੀ ਦੇ ਮੁਜਸਮਾ ਹੋ ਤੁਸੀਂ ਕੁਰਬਾਨੀ ਦੇਣ ਵਾਲੇ ਲੋਕ ਹੋ ਤੁਹਾਡਾ ਖੂਨ ਗਰਮ ਹੈ ਇਹ ਖੂਨ ਨੂੰ ਹੋਸ਼ ਦੇ ਨਾਲ ਸੰਭਾਲ ਕੇ ਰੱਖਣੇ ਕਈ ਤਰ੍ਹਾਂ ਦੀਆਂ ਗੱਲਾਂ ਛੱਡੀਆਂ ਜਾ ਰਹੀਆਂ ਹਨ ਅੰਦੋਲਨ ਨੂੰ ਲੀਹੋ ਲਾਉਣ ਦੀਆਂ ਇੱਥੇ ਬਹੁਤ ਸਾਰੇ ਗਰੁੱਪ ਸੰਗਰਮ ਨੇ ਸਰਕਾਰ ਦੇ ਛੱਡੇ ਹੋਏ ਸਰਕਾਰ ਦੀਆਂ ਏਜੰਸੀਆਂ ਪੂਰੀ ਤਰ੍ਹਾਂ ਸਰਗਰਮ ਨੇ ਜਿਉਂ-ਜਿਉਂ ਤੁਹਾਡੀ ਜਿੱਤ ਦਾ ਦਿਨ ਨੇੜੇ ਆਉਂਦਾ ਜਾਂਦਾ ਹੈ ਉਨਾਂ ਹੀ ਉਹ ਏਜੰਸੀਆਂ ਸਰਗਰਮ ਹੋਈ ਜਾ ਰਹੀਆਂ ਹਨ ਅੱਲੇ ਪਰਸੋਂ ਫੜਿਆ ਨਹੀਂ ਤੁਸੀਂ ਕਾਰ ਐਸਐਸ ਵਾਲਾ ਕੋਨਾ ਮੋਨਾ ਕਿਰਪਾਨ ਪਹਿਨ ਕੇ ਪੂਰਾ ਗੁਰਸਿੱਖ ਬਣ ਕੇ ਸ਼ਰਾਬ ਦੀ ਬੋਤਲ ਜੇਬ 'ਚ ਇੱਥੇ ਸਾਡੇ ਵਲੰਟੀਅਰਾਂ ਨੇ ਫੜਿਆ ਨਹੀਂ ਤੇ ਉਹ ਤੋਂ ਚੌਕਸ ਨਹੀਂ ਹੋਵੋਗੇ ਤੁਸੀਂ ਇਹ ਤੋਂ ਪਤਾ ਨਹੀਂ ਲੱਗਦਾ ਕੀ ਮਨਸ਼ਾ ਹੈ ਸਰਕਾਰ ਦੀ ਸਮਝੋਗੇ ਨਹੀਂ 8 ਤਰੀਕ ਨੂੰ ਫੇਰ ਬੜਾ ਸਿੱਧਾ ਤੇ ਸਪਸ਼ਟ ਜਵਾਬ ਹੈ ਸਰਕਾਰ ਨੂੰ ਕਹੈਂ ਆਂ ਸੀ ਮੈਂ ਇੱਕ ਇੱਕ ਵਾਰੀ ਮੇਜ਼ ਤੇ ਹੱਥ ਮਾਰ ਕੇ ਕਿਹਾ ਮੰਤਰੀਆਂ ਨੂੰ ਇੱਕ ਵਾਰੀ ਕਹਾ ਲੋ ਹਜ਼ਾਰ ਵਾਰੀ ਕਹਾ ਲੋ ਕਾਨੂੰਨ ਰਿਪੀਲ ਕਰਨੇ ਪੈਣਗੇ ਰਿਪੀਲ ਕਰਨੇ ਪੈਣਗੇ ਰਿਪੀਲ ਕਰਨੇ ਪੈਣਗੇ ਸਾਨੂੰ ਦੂਜੀ ਗੱਲ ਕਤਈ ਕਤਈ ਸਾਨੂੰ ਪਰਮਾਨ ਨਹੀਂ ਸਾਨੂੰ ਪਤਾ ਹੈ ਅਸੀਂ ਜਿਹੜੇ ਦਾੜੀ ਕੇਸ ਵਾਲੇ ਆ ਅਸੀਂ ਬਹੁਤ ਚੰਗੀ ਤਰ੍ਹਾਂ ਸਮਝਦੇ ਆ ਸਾਡੇ ਪਰਾ ਜਿਹੜੇ ਹਰਿਆਣੇ ਵਾਲੇ ਨੇ ਯੂਪੀ ਵਾਲੇ ਨੇ ਉੱਤਰਾਖੰਡ ਵਾਲੇ ਨੇ ਦੂਜੇ ਸੂਬਿਆਂ ਤੋਂ ਆਏ ਆ ਸਾਰੇ ਚੰਗੀ ਤਰ੍ਹਾਂ ਸਮਝਦੇ ਆ ਭਈ ਸਾਡੇ ਤੇ ਇੱਕ ਜ਼ਿੰਮੇਵਾਰੀ ਹੈ ਜ਼ਿੰਮੇਵਾਰੀ ਆ ਜਿਹੜੇ ਲੋਕਾਂ ਚ ਬੈਠੇ ਨੇ ਉਹਨਾਂ ਦਾ ਵੀ ਭੁੱਖ ਬਚਾਉਣ ਦੀ ਜ਼ਿੰਮੇਵਾਰੀ ਹੈ ਇਸ ਦੇਸ਼ ਨੂੰ ਬਚਾਉਣ ਦੀ ਜੇ ਖੇਤੀਬਾੜੀ ਨਾ ਬਚਿਆ ਜਿਹੜਾ 80% ਲੋਕਾਂ ਨੂੰ ਰੋਜ਼ਗਾਰ ਦਿੰਦਾ ਤਾਂ ਇਹ ਦੇਸ਼ ਨਹੀਂ ਬਚਣਾ ਤੁਸੀਂ ਜਿਹੜਾ ਅੰਦਾਜ਼ਾ ਤਾਂ ਲਾਓ ਅੰਬਾਨੀਆਂ ਨੇ ਹਾਈ ਕੋਰਟ ਚ ਰਿਟ ਪਾਈ ਐ ਕੀ ਕਹਿੰਦੇ ਨੇ ਹੁਣ ਉਹ ਨਹੀਂ ਜੀ ਅਸੀਂ ਖੇਤੀ ਖੇਤਰ ਚ ਦਖਲ ਨਹੀਂ ਦੇਣਾ ਕਿਉਂ ਕਹਿਣ ਲੱਗੇ ਨੇ ਤੁਹਾਡਾ ਸੇਕ ਮਾਰਦਾ ਹੈ ਇਹੀ ਅੰਬਾਨੀ ਅਡਾਨੀਆਂ ਜਿਹੜੇ ਚੁੱਪ ਕਰਕੇ ਥਾਲੀ ਚ ਪਰੋਸ ਕੇ ਜੋ ਮੋਦੀ ਦਿੰਦਾ ਸੀ ਉਹ ਲੈ ਲੈਂਦੇ ਸੀ ਉਹਨੇ ਇਹਨਾਂ ਨੂੰ ਆਇਲ ਸੈਕਟਰ ਦਿੱਤਾ ਲੈ ਲਿਆ ਕਮਿਊਨੀਕੇਸ਼ਨ ਦਿੱਤਾ ਲੈ ਲਿਆ ਇਹਨਾਂ ਨੂੰ ਡਿਫੈਂਸ ਦਿੱਤਾ ਲੈ ਲਿਆ ਉਹੀ ਅੰਬਾਨੀ ਹੁਣ ਕਹਿੰਦੇ ਨਹੀਂ ਜੀ ਨਹੀਂ ਅਸੀਂ ਨਹੀਂ ਜੀ ਸਾਡਾ ਹੋਰ ਨੁਕਸਾਨ ਨਾ ਕਰੋ ਅਸੀਂ ਖੇਤੀ ਤੇ ਖੇਤਰ ਚ ਦਖਲ ਨਹੀਂ ਦਵਾਵਾਂਗੇ ਅਸੀਂ ਕੰਟਰੈਕਟ ਖੇਤੀ ਨਾ ਕਰਾਵਾਂਗੇ ਫਿਰ ਇਹ ਕਾਨੂੰਨ ਕਾਦੇ ਵਾਸਤੇ ਬਣਾਏ ਜਾ ਰਹੇ ਨੇ ਜੇ ਤੁਸੀਂ ਦਖਲ ਨਹੀਂ ਦੇਣਾ ਤੁਹਾਡਾ ਚਿਹਤਾ ਮੋਦੀ ਇਹਨਾਂ ਕਾਨੂੰਨਾਂ ਤੇ ਕਿਉਂ ਅੜਿਆ ਪਾਉ ਤਾਂ ਆਪਣੇ ਭੜੂਏ ਤੇ ਜ਼ੋਰ ਉਹਨੂੰ ਕਹੋ ਲੈ ਵਾਪਸ ਕਾਨੂੰਨ ਔਰ ਮੈਂ ਤੁਹਾਡੀ ਕਚਹਿਰੀ 'ਚ ਤੁਹਾਨੂੰ ਮੈਂ ਸਾਫ਼ ਕਰ ਦਿਆਂ ਇੱਕ ਵੀ ਤੁਹਾਡਾ ਆਗੂ ਇੱਕ ਵੀ ਇਹੋ ਜੀ ਹਿੰਮਤ ਨਹੀਂ ਕਰ ਸਕਦਾ ਵੀ ਉਹ ਰਿਪੀਲ ਹੋਣ ਤੇ ਪਿੱਛੇ ਹਟੇ ਜੇ ਕੋਈ ਚਾਹੇਗਾ ਤਾਂ ਵੀ ਨਹੀਂ ਕਰ ਸਕੇਗਾ ਐਵੇਂ ਨਾ ਆਪਣੇ ਆਪ ਨੂੰ ਕੱਟ ਕਰਕੇ ਜਾਣੇ ਹੋ ਸਭ ਨੂੰ ਤੁਹਾਡਾ ਸੇਕ ਮਾਰਦਾ ਐਵੇਂ મોદી ਆ ਉਹਦੀ ਉਹਦੇ ਜਿਹੜੇ ਚੇਲੇ ਚਾਪਟੇ ਨੇ ਜੋ ਮਰਜ਼ੀ ਪ੍ਰਚਾਰ ਕਰਨ ਸਭ ਨੂੰ ਤੁਹਾਡਾ ਸੇਕ ਮਾਰਦਾ ਸਾਰੇ نیند ਹਰਾਮ ਹੋਈ ਪਈ ਐ ਸਾਰੇ ਆਗੂ ਇਹ ਇੱਕ ਮੁੱਟ ਨੇ ਕੋਈ ਇਹਨਾਂ ਨੂੰ ਅਟ ਨਹੀਂ ਕਰ ਸਕਿਆ ਜਦੋਂ ਅਸੀਂ ਤੁਹਾਡੇ ਸਾਹਮਣੇ ਹੱਥ ਫੜ ਕੇ ਇਦਾਂ ਖੜੇ ਹੁੰਨੇ ਆ ਇਹ ਸਾਨੂੰ ਪਤਾ ਹੈ ਸਾਨੂੰ ਕੀ ਅਹਿਸਾਸ ਹੁੰਦਾ ਹੈ ਤੁਹਾਡੀ ਤੁਹਾਡੇ ਜ਼ਿੰਮੇਵਾਰੀ ਪਾਉਣ ਦਾ ਤੋਂ ਇਸ ਲਈ ਮੇਰੀ ਤੁਹਾਨੂੰ ਜਿੰਦਾਬਾਦ ਤੁਹਾਨੂੰ ਇੱਕੋ ਬੇਨਤੀ ਹੈ ਜਿੰਨੀ ਵਾਰੀ ਮਰਜ਼ੀ ਸਰਕਾਰ ਕਰ ਸਦੇ ਸਰਕਾਰ ਸਾਡਾ ਦਮ ਦੇਖ ਰਹੀ ਹੈ ਜਿੰਨਾ ਸ਼ਾਂਤਮਈ ਰਹੋਗੇ ਓਨਾ ਸਰਕਾਰ ਚੁਕੇਗੀ ਜਿੰਨਾ ਸ਼ਾਂਤਮਈ ਰਹੋਗੇ ਓਨੀ ਸ਼ਾਨਦਾਰ ਜਿੱਤ ਤੁਹਾਡੀ ਹੋਏਗੀ ਆ ਜਿਹੜਾ ਮੋਦੀ ਸਰਕਾਰ ਦਾ ਪ੍ਰਚਾਰ ਹੈ ਮੋਦੀ ਸਰਕਾਰ ਦੀਆਂ ਏਜੰਸੀਆਂ ਦਾ ਪ੍ਰਚਾਰ ਹੈ ਇਹ ਤੋਂ ਚੌਕਸ ਰਹੋ ਮੈਂ ਆਪਣੇ ਬੱਚਿਆਂ ਨੂੰ ਖਾਸ ਤੌਰ ਤੇ ਬੇਨਤੀ ਕਰਾਂਗਾ ਮੈਂ ਆਸ ਰੱਖਾਂਗਾ ਮੈਂ ਬਹੁਤ ਆਸ਼ਾਵਾਦੀ ਹਾਂ ਔਰ ਇਹਨਾਂ ਤੇ ਮੈਨੂੰ ਖਾਸ ਤੌਰ ਤੇ ਬਹੁਤ ਇਸ ਗੱਲ ਦਾ ਮੈਂ ਥਾਂ ਥਾਂ ਕਹਿਣਾ ਮੈਨੂੰ ਮਾਣ ਵੀ ਹੁੰਦਾ ਜਦੋਂ ਮੈਂ ਇੱਥੋਂ ਕੁਝ ਕਹਿ ਕੇ ਜਾਂਦਾ ਮੈਂ ਆਪਣੇ ਅੱਖੀਂ ਦੇਖਦਾ ਕਿਵੇਂ ਝਾੜੂ ਮਾਰਦੇ ਹੁੰਦੇ ਨੇ ਕਿਵੇਂ ਟਰੈਫਿਕ ਕੰਟਰੋਲ ਕਰਦੇ ਨੇ ਇਸ ਕਰਕੇ ਮੈਨੂੰ ਬਹੁਤ ਮਾਣ ਹੈ ਇਸ ਗੱਲ ਦਾ ਮੈਂ ਬੇਨਤੀ ਕਰਾਂਗਾ ਆਪਣੇ ਇਹਨਾਂ ਬੱਚਿਆਂ ਨੂੰ ਅੱਜ ਤੋਂ ਚੌਕਸ ਹੋ ਜਾਓ ਆਪਣੇ ਵਿਰੋਧੀਆਂ ਦੀਆਂ ਚਾਲਾਂ ਨੂੰ ਸਮਝਣਾ ਸ਼ੁਰੂ ਕਰੋ ਔਰ ਕਿਤੇ ਵੀ ਸ਼ਾਮ ਨੂੰ ਕੋਈ ਸ਼ਰਾਬੀ ਨਹੀਂ ਚਾਹੀਦਾ ਮੈਂ ਅੱਜ ਤੁਹਾਡੇ ਤੇ ਆ ਪਵਿੱਤਰ ਜਗ੍ਹਾ ਮੈਂ ਇਹਨੂੰ ਇੱਕ ਪਵਿੱਤਰ ਜਗ੍ਹਾ ਮੰਨ ਕੇ ਤੁਹਾਡੇ ਤੇ ਜ਼ਿੰਮੇਵਾਰੀ ਪਾਉਣਾ ਸ਼ਾਮ ਨੂੰ ਕੋਈ ਸ਼ਰਾਬ ਨਹੀਂ ਪੀਏਗਾ ਕਿਉਂਕਿ ਸਾਡੇ ਦੋ ਸਾਥੀ ਰੋਜ਼ ਸਾ ਤੋਂ ਵਿਚੜ ਰਹੇ ਨੇ ਕੋਈ ਵੀ ਸਾਡੇ ਬੱਚੇ ਆ ਡੈਕ ਨਹੀਂ ਵਜਾਉਣਗੇ ਕਿਉਂਕਿ ਸਾਡੇ ਸਾਥੀ ਵਿਛੜ ਰਹੇ ਨੇ ਐਡਾ ਵੱਡਾ ਕੁਦਰਤੀ ਅਨਿਆਹ ਹੋ ਰਿਹਾ ਹੈ ਸਾਡੇ ਨੂੰ ਮੋਦੀ ਵੱਲੋਂ بارش ਹੋ ਰਹੀ ਹੈ ਠੰਡ ਪੈ ਰਹੀ ਹੈ ਉਹਦੇ باوجود ਅਸੀਂ ਬੈਠੇ ਆ ਉਹ ਇੱਕ ਮੈਨੂੰ ਕਦੇ-ਕਦੇ ਯਾਦ ਆਉਂਦਾ ਹੈ ਇੱਕ ਉਰਦੂ ਦੇ ਸ਼ਾਇਰ ਨੇ ਕਿਹਾ ਦੇਖਣਾ ਹੈ ਜੋਰ ਕਿਤਨਾ ਬਾਜ਼ੂਏ ਕਾਤਿਲ ਮੇ ਹੈ ਦੇਖਣਾ ਹੈ ਜੋਰ ਕਿੰਨਾ ਬਾਸੂਏ ਕਾਤਲ ਮੇ ਹੈ ਜੇ ਉਹਦੀਆਂ ਬਾਵਾ ਦਾ ਜੋਰ ਦੇਖਣਾ ਹੈ ਔਰ ਅਸੀਂ ਅਸੀਂ ਉਹਨਾਂ ਗੁਰੂ ਸਾਹਿਬਾਨ ਦੇ ਧੀਆਂ ਪੁੱਤ ਪੋਤਰੇ ਕਪੜੋਤੇ ਜਿਨ੍ਹਾਂ ਨੇ ਆਪਣਾ ਸਾਰਾ ਸਰਵਾਂਸ ਵਾਰ ਦਿੱਤਾ ਜਿਨ੍ਹਾਂ ਨੇ ਤਤੀ ਤਵੀ ਤੇ ਬਹਿ ਕੇ ਕੁਰਬਾਨੀ ਦੇ ਦਿੱਤੀ ਤੁਹਾਨੂੰ ਉਕਸਾਇਆ ਨਹੀਂ ਹਿੰਸਾ ਕਰਨ ਲਈ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਪਾਸ਼ਾ ਨੇ ਹਿੰਦ ਦੀ ਚਾਦਰ ਇਹਨੂੰ ਇਹ ਕਹਿੰਦੇ ਨੇ ਉਹਨਾਂ ਨੇ ਆਪਣੇ ਆਪਣਾ ਸੀਸ ਕਟਵਾ ਦਿੱਤਾ ਤੁਹਾਨੂੰ ਉਕਸਾਇਆ ਨਹੀਂ ਹਿੱਸਾ ਕਰਨ ਲਈ ਉਹਨਾਂ ਦੇ ਪੈਰੋਕਾਰੋ ਉਹਨਾਂ ਦੇ ਪੈਰੋਕਾਰੋ ਮੇਰੇ ਭਰਾਵੋ ਮੇਰੀਆਂ ਭੈਣੋ ਮੇਰੇ ਬੱਚਿਓ ਬੱਚਿਓ ਹੱਥ ਜੋੜ ਕੇ ਬੇਨਤੀ ਹੈ ਦੋਵੇਂ ਹੱਥ ਜੋੜ ਕੇ ਸਾਰੇ ਲੀਡਰਸ਼ਿਪ ਵੱਲੋਂ ਬੇਨਤੀ ਹੈ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰੋ ਅੰਦੋਲਨ ਸਿਰੇ ਗਿਆ ਇਹਨੂੰ ਟਾਹ ਨਾ ਲਾਇਓ ਬਹੁਤ ਸਾਰੀਆਂ ਫੋਰਸਸ ਤੁਹਾਨੂੰ ਅਕਸਾਉਣ ਗਈਆਂ ਆ ਕੇ ਇਕੱਲੇ ਇਕੱਲੇ ਨੂੰ ਉਹ ਤਰ੍ਹਾਂ ਤਰ੍ਹਾਂ ਦੇ ਛੋਸ਼ੇ ਛੱਡਣ ਗਿਆ ਸਾਨੂੰ ਸਭ ਪਤਾ ਹੈ ਅਸੀਂ ਸਭ ਗਿਣ ਦੇ ਵੇਲੇ ਸੀ ਕਿ ਦੇਖਦੇ ਆ ਉਹਨਾਂ ਨੂੰ ਬਾਚ ਕਰ ਰਹੇ ਆ ਕੀ ਉਹ ਕਰ ਰਹੇ ਨੇ ਸਾਡੀ ਵੀ ਅੱਖ ਆ ਉਹਨਾਂ ਤੇ ਪਰ ਆਪੋ ਆਪਣੇ ਤੇ ਆਪੋ ਆਪਣੇ ਤੇ ਸਾਰੇ ਡਿਸਪਲਿਨ ਲਾਗੂ ਕਰਿਓ ਇਸ ਗੱਲ ਦਾ ਖਿਆਲ ਰੱਖਿਓ ਮੈਂ ਜਿਹੜੀ ਬੇਨਤੀ ਕੀਤੀ ਹੈ ਤੁਸੀਂ ਉਹਨਾਂ ਗੁਰੂ ਸਾਹਿਬਾਨ ਦੀ ਔਲਾਦ ਹੋ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਕੁਰਬਾਨੀ ਦੇਣ ਲਈ ਤਤਪਰ ਰਹਿਓ ਔਰ ਕਿਸੇ ਨੂੰ ਪਰੇਸ਼ਾਨ ਨਾ ਕਰਿਓ ਸ਼ਾਂਤਮਈ ਰਹਿਓ ਦੁਨੀਆ ਦੀ ਕੋਈ ਤਾਕਤ ਤੁਹਾਨੂੰ ਹਰਾ ਨਹੀਂ ਸਕਦੀ ਸਾਰੀ ਦੁਨੀਆ ਅੱਜ ਤੁਹਾਡੇ ਨਾਲ ਹੈ ਇਹਨਾਂ ਕਹਿੰਦਾ ਤੁਹਾਡੇ ਕੋਲੋਂ ਆਸਾਂ ਨਾਲ ਮੇਰੀਆਂ ਇਹ ਬੇਨਤੀਆਂ ਨੂੰ ਪ੍ਰਵਾਨ ਕਰੋਗੇ ਸਾਡੇ ਬੱਚੇ ਪ੍ਰਵਾਨ ਕਰਨਗੇ ਮੈਂ ਉਮੀਦ ਕਰਦਾ ਤੁਸੀਂ ਫਤਿਹ ਬੰਦੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ